ਕੱਚਾ ਕੋਠਾ ਤੇ ਬਾਲਿਆਂ ਵਾਲੀ ਛੱਤ, ਹਾਲਾਤ ਬੇਹੱਦ ਤਰਸਯੋਗ, ਜਿੱਥੇ ਇਹ ਗਰੀਬ ਬਜ਼ੁਰਗ ਪਰਿਵਾਰ ਗਰੀਬੀ ਦੇ ਵਿੱਚ ਦਿਨ ਕੱਟਣ ਦੇ ਲਈ ਮਜਬੂਰ ਹੋਇਆ ਪਿਆ। ਜਿੱਥੇ ਇੱਕ ਪਾਸੇ ਭਾਰੀ ਬਰਸਾਤ ਹੋ ਰਹੀ ਹੈ, ਉਸੇ ਵਿਚਾਲੇ ਇਹ ਬਜ਼ੁਰਗ ਪਰਿਵਾਰ ਜਿਹੜਾ ਬਾਲਿਆਂ ਵਾਲੀ ਛੱਤ ਦੇ ਥੱਲੇ ਆਪਣੀ ਦਿਨ ਕੱਟਣ ਲਈ ਮਜਬੂਰ ਹੋਇਆ ਪਿਆ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਿੰਡ ਦੇ ਮਾੜੀ ਕਬੋਕੇ ਵਿਖੇ ਭਾਰੀ ਬਾਰਿਸ਼ ਨੇ ਇੱਕ ਗਰੀਬ ਬਜ਼ੁਰਗ ਪਰਿਵਾਰ ਉੱਤੇ ਕਹਿਰ ਢਾਇਆ, ਜਿੱਥੇ ਭਾਰੀ ਬਾਰਿਸ਼ ਦੇ ਮਗਰੋਂ ਇੱਕ ਕੱਚੇ ਕੋਠੇ ਦੀ ਛੱਤ ਢਹਿ ਢੇਰੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਇਸ ਬਜ਼ੁਰਗ ਜੋੜੇ ਦੇ ਲਈ ਇੱਕ ਇੱਕ ਦਿਨ ਕੱਟਣਾ ਔਖਾ ਹੋਇਆ ਪਿਆ। ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਜੋੜੇ ਸਣੇ ਪੋਤਰੇ ਅਤੇ ਇੱਕ ਨੂੰਹ ਰਹਿ ਰਹੀ ਹੈ। ਫਿਲਹਾਲ ਜਿਸ ਨੇ ਸਾਰੀ ਜ਼ਿੰਮੇਵਾਰੀ ਇਸ ਘਰ ਦੀ ਚੁੱਕਣੀ ਸੀ, ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਹੁਣ ਕਹਿ ਲਿਆ ਜਾਵੇ ਕਿ ਇੱਕ ਨੂੰਹ ਹੀ ਸਹਾਰਾ ਬਚੀ ਹੈ, ਜੋ ਕਿ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਵੀ ਹੈ, ਘਰ ਦਾ ਸਾਰਾ ਗੁਜ਼ਾਰਾ ਵੀ ਕਰਦੀ ਹੈ। ਪਰ ਕਿੰਨੀ ਕੁ ਉਸਦੀ ਕਮਾਈ ਹੋਵੇਗੀ ਕਿ ਉਹ ਇਹਨਾਂ ਬਜ਼ੁਰਗ ਜੋੜੇ ਨੂੰ ਅਤੇ ਆਪਣੇ ਘਰ ਦਾ ਖਰਚਾ ਚਲਾ ਸਕੇ? ਇੱਥੋਂ ਤੱਕ ਕਿ ਬਜ਼ੁਰਗ ਜੋੜੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਕਦੇ ਬੱਚੇ ਜਾਂਦੇ ਨੇ, ਕਦੇ ਉਹ ਸੋਚਦੇ ਨੇ ਕਿ ਰਾਤ ਦੀ ਰੋਟੀ ਘਰ ਦੇ ਵਿੱਚ ਪੱਕੇਗੀ ਜਾਂ ਫਿਰ ਨਹੀਂ। ਹਾਲਾਤ ਬੇਹੱਦ ਮਾੜੇ ਨੇ ਤਾਂ ਹੁਣ ਜਿਹੜੀ ਇਹ ਛੱਤ ਹੈ ਉਹ ਢਹਿ ਢੇਰੀ ਹੋ ਚੁੱਕੀ ਹੈ ਤੇ ਹੁਣ ਇਸ ਕਾਬਲ ਵੀ ਨਹੀਂ ਹੈ ਕਿ ਉਹ ਦੁਬਾਰਾ ਤੋਂ ਇਸ ਦੀ ਰਿਪੇਅਰਿੰਗ ਦਾ ਕੰਮ ਸ਼ੁਰੂ ਕੀਤਾ ਜਾਵੇ। ਹਾਲਾਤ ਬੇਹੱਦ ਤਰਸਯੋਗ ਹੈ, ਜਿਸ ਨੂੰ ਲੈ ਕੇ ਇਹਨਾਂ ਲੋਕਾਂ ਵੱਲੋਂ ਜਿਹੜਾ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਗਰੀਬ ਜੋੜੇ ਨੂੰ ਜਿਹੜਾ ਕੋਈ ਨਾ ਕੋਈ ਸਹਾਰਾ ਮਿਲ ਸਕੇ। ਤਾਂ ਹੁਣ ਪ੍ਰਸ਼ਾਸਨ ਅੱਗੇ ਹੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਸਮਾਜ ਸੇਵੀ ਕੋਈ ਆਵੇ ਅਤੇ ਇਹਨਾਂ ਦੀ ਮਦਦ ਕਰੇ, ਸਰਕਾਰ ਇਹਨਾਂ ਦੀ ਬਾਂਹ ਫੜੇ, ਤਾਂ ਕਿ ਇਹਨਾਂ ਦਾ ਜਿਹੜਾ ਦਿਨ ਹੁਣ ਇੱਕ ਇੱਕ ਦਿਨ ਕੱਟਣਾ ਔਖਾ ਹੋਇਆ ਪਿਆ, ਉਹ ਉਸ ਦੇ ਵਿੱਚ ਸੁਧਾਰ ਆਵੇ। ਤਾਂ ਫਿਲਹਾਲ ਆਪਣੇ ਇਸ ਦਿਨਾਂ ਨੂੰ, ਜੋ ਬੇਹੱਦ ਮਾੜੇ ਦਿਨਾਂ ਨੂੰ ਗੁਜ਼ਾਰਦਾ ਹੋਇਆ ਬਜ਼ੁਰਗ ਜੋੜਾ ਨਜ਼ਰ ਆ ਰਿਹਾ, ਉਸ ਨੂੰ ਲੈ ਕੇ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਸੁਣਦੇ ਤੇ।
ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਜਰ ਸਿੰਘ ਮੇਰਾ ਨਾਮ ਜੀ।
ਕਿਹੜਾ ਪਿੰਡ ਜੀ?
ਮਾੜੀ ਕੰਬੋਕੇ ਜੀ।
ਇਹ ਜਿਹੜਾ ਇਹ ਘਰ ਢੱਠਿਆ ਪਿਆ ਵਾ, ਇਹ ਕੀ ਸਾਰਾ ਇਹ ਮਾਮਲਾ ਜੀ?
ਤੇ ਮੇਰਾ ਮ- ਲੜਕਾ ਸੀ ਜੋ, ਉਹਦੀ ਡੈਥ ਹੋ ਗਈ ਸੀ ਤੇ ਛੋਟੇ ਛੋਟੇ ਬੱਚੇ ਆ।
ਤੇ ਹੋਰ ਕਮਾਉਣ ਵਾਲਾ ਕੋਈ ਨਹੀਂ ਹੈਗਾ।
ਆਹ ਜਿਹੜਾ ਕਮਰਾ ਤੁਹਾਡਾ ਢੱਠਿਆ ਵਾ, ਇਹ ਕਿਸ ਤਰ੍ਹਾਂ ਢੱਠ ਗਿਆ?
ਇਹ ਮੀਂਹ ਨਾਲ ਟੱਟ ਗਿਆ ਜੀ।
ਮਾਤਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੈਂ ਕਿਹਾ ਸੁਰਨੋ ਕੰਬੋ ਕੀ।
ਪਿੰਡ ਕਿ- ਇਹ ਜਿਹੜਾ ਤੁਹਾਡਾ ਕੋਠਾ ਢੱਠਿਆ ਜੀ, ਇਹ ਕੀ ਹੈ ਸਾਰਾ ਮਾਮਲਾ?
ਕੋਠਾ ਆ ਢੱਠ ਗਿਆ ਮੀਂਹਾਂ ਮੂੰਹਾਂ ਦੇ ਨਾਲ, ਅਸੀਂ ਤਾਂ ਆਪ ਮਸਾਂ ਬਚ ਗਏ ਆ, ਪਤਾ ਨਹੀਂ ਕਿੱਦਾਂ ਢੱਠ ਗਿਆ ਮੀਂਹ ਦੇ ਨਾਲ।
ਤੇ ਜਿਹੜਾ ਤੁਹਾਡਾ ਇਹ ਕਮਰਾ ਹੈ, ਇਹ ਵੀ ਖਸਤਾ ਹਾਲਤ ਵਿੱਚ ਹੈ, ਇਹਦਾ ਕੀ ਕਹਿਣਾ ਚਾਹੁੰਦੇ ਤੁਸੀਂ?
ਤੇ ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ। ਅਸੀਂ ਤਾਂ ਆਪ ਹੁਣ ਬਾਹਰ ਸੌਂ ਸੌਂਈਦਾ, ਕਦੀ ਕਿਤੇ ਪਈਦਾ ਬਹੀਦਾ।
ਕਿੰਨੇ ਬੱਚੇ ਤੁਹਾਡੇ ਕੋਈ?
ਮੇਰੇ ਤਿੰਨ, ਦ- ਦੋ ਪੋਤਰੇ ਨੇ ਤੇ ਇੱਕ ਪੋਤਰੀ ਹੈ ਤੇ ਨੂੰਹ ਆ ਮੇਰੀ, ਤੇ ਬੱਚਾ ਸਾਡਾ ਜਿਹੜਾ ਸੀ ਉਹਦੀ ਡੈਥ ਹੋ ਗਈ ਆ। ਕਮਾਉਣ ਵਾਲਾ ਕੋਈ ਵੀ ਨਹੀਂ ਗਾ, ਸਾਥੋਂ ਆਪ ਨਹੀਂ ਤੁਰਿਆ ਜਾਂਦਾ।
ਤਾਂ ਤੁਸੀਂ ਵਾਕਰ ਦੇ ਨਾਲ ਚੱਲ ਰਹੇ ਜੇ, ਕੀ ਤੁਹਾਡੇ ਕੋਈ ਸੱਟ ਵਗੈਰਾ ਲੱਗੀ ਜਾਂ ਕੀ ਹੈ?
ਸੱਤ ਟੈਕ ਹੋਇਆ ਸੀ ਤੇ ਉਹਦੇ ਨਾਲ ਮੁੜ ਕੇ ਤੁਰਿਆ ਨਹੀਂ ਗਿਆ।
ਕੀ ਮੰਗ ਕਰਦੇ ਤੁਸੀਂ?
ਕੰਮ ਕੋਈ ਨੀ, ਮੰਜੇ ਤੇ ਬੈਠੇ ਰਹੀਦਾ, ਰੱਬ ਤਰਸੀ।
ਮੰਗੇ ਉਹ ਦਾਨੀਆਂ ਕੋਲ।
ਮਾਤਾ ਜੀ, ਕੀ ਮੰਗ ਕਰਦੇ ਤੁਸੀਂ?
ਸਾਨੂੰ ਤੁਸੀਂ ਛੱਤ ਦਿਓ ਕੋਈ ਕੋਠਾ ਮਾੜਾ ਚੰਗਾ, ਤੇ ਅਸੀਂ ਵੀ ਬਹਿ ਜਾਇਆ ਕਰੀਏ ਵਿੱਚ, ਬਹਿ ਜਾਈਏ ਧੀਆਂ ਪੁੱਤਾਂ ਨੂੰ ਨਾਲ ਲੈ ਕੇ। ਤੇ ਨੂੰਹ ਮੇਰੀ ਉਹ ਵਿਚਾਰੀ ਕਿੰਨਾ ਕੁ ਕਰਕੇ ਸਾਨੂੰ ਖਵਾਵੇ।
ਪੋਤਰੇ ਛੋਟੇ ਨੇ ਜੀ?
ਛੋਟੇ ਨੇ, ਛੋਟੇ ਬਿਲਕੁਲ।
ਪੜ੍ਹਦੇ ਸਕੂਲ 'ਚ?
ਪੜ੍ਹਦੇ ਨੇ, ਕਦੇ ਜਾਂਦੇ ਕਦੇ ਨਹੀਂ। ਪੈਸੇ ਤੈਨੂੰ ਪਤਾ ਵੀ ਮੰਗਦੇ ਪੈਸੇ ਦਵੋ ਤੇ ਜਾਈਏ।
ਬਾਪੂ ਜੀ, ਕੀ ਨਾਂ ਤੇ ਕਿਹੜਾ ਪਿੰਡ ਜੀ?
ਮੇਜਰ ਸਿੰਘ ਜੀ।
ਪਿੰਡ ਕਿਹੜਾ ਜੀ?
ਮਾੜੀ ਕੰਬੋ ਹੈ ਜੀ।
ਤੇ ਆ ਜਿਹੜਾ ਤੁਹਾਡਾ ਕੋਠਾ ਢੱਠਿਆ ਵਾ, ਇਹ ਕਿੱਦਣ ਢੱਠਿਆ ਜੀ?
ਇਹ ਕੱਲ ਪਰਸੋਂ ਦਾ ਢਹਿ ਗਿਆ ਜੀ।
ਇਹ ਕਿਸ ਤਰ੍ਹਾਂ ਢੱਠ ਗਿਆ ਜੀ?
ਇਹ ਮੀਂਹ ਨਾਲ ਢਹਿ ਗਿਆ ਜੀ। ਅਸੀਂ ਦੋਵੇਂ ਜੀ ਹਾਂ ਤੇ ਹੋਰ ਸਾਡਾ ਵਾਲੀ ਵਾਰਸ ਕੋਈ ਨਹੀਂ ਹੈਗਾ, ਨਾ ਕੋਈ ਭੈਣ ਨਾ ਭਰਾ, ਤੇ ਮ, ਪੋਤਰੇ ਮੇਰੇ ਛੋਟੇ ਛੋਟੇ ਜਨਾਬ। ਮੈਂ ਕਾਹੇ ਜੋਗਾ ਨਹੀਂ ਆਪ, ਅਸੀਂ ਦੋਵੇਂ ਜੀ ਕਾਹੇ ਜੋਗੇ ਨਹੀਂ ਹੈਗੇ।
ਤੇ ਤੁਹਾਡਾ ਬੇਟਾ?
ਬੇਟਾ ਸਾਡਾ ਜੀ ਡੈਥ ਹੋ ਗਈ ਉਹਦੀ।
ਤੇ ਤੁਹਾਡੇ ਜਿਹੜੇ ਕੋਠੇ ਆ ਜਿਹੜੇ ਉਹ ਵੇਖਿਆ ਮੈਂ, ਉਹ ਕਾਨਿਆਂ ਦੀ ਛੱਤ ਹੈ ਇਹ ਵੀ, ਤੇ ਇਹ ਵੀ ਬਿਲਕੁਲ ਜ਼ਿਆਦਾ ਖਸਤਾ ਹਾਲਤ ਆ। ਕੀ ਹੈ ਸਾਰਾ ਜੀ?
ਹਾਂਜੀ, ਇਹ ਵੀ ਸਾਡਾ ਅਸੀਂ ਬਾ- ਬਾਹਰ ਨਿਕਲ ਕੇ ਸੌਂਦੇ ਹਾਂ, ਇਹ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ, ਕਿਹੜੇ ਵੇਲੇ ਨਹੀਂ ਡਿੱਗ ਪੈਣਾ।
ਕੋਈ ਤੁਹਾਡੇ ਨੂੰ ਕੋਈ ਅਹ, ਸਰਕਾਰੀ ਸਹਾਇਤਾ, ਕੋਈ ਸਰਪੰਚ ਵੱਲੋਂ ਕੋਠੇ ਪਾਸ ਕੋਈ ਕੁਛ ਵੀ ਨਹੀਂ ਕਰਵਾ ਕੇ ਦਿੱਤਾ ਗਿਆ?
ਕੁਛ ਨਹੀਂ ਮੈਂ ਸਾਨੂੰ ਕਰਕੇ ਦਿੱਤਾ, ਇਹ ਲਿਖ ਕੇ ਲੈ ਜਾਂਦੇ ਰਹੇ, ਕੁਛ ਨਹੀਂ ਕਰਕੇ ਦਿੱਤਾ ਸਾਨੂੰ ਜੀ।
ਬਾਪੂ ਜੀ, ਕੀ ਮੰਗ ਕਰਦੇ ਜੀ ਤੁਸੀਂ?
ਮੇਰਾ ਮਨ ਕਰਦਾ ਦਾਨੀ ਸੱਜਣਾ ਨੂੰ ਕਹਿ ਰਿਹਾ ਵੀ ਮੇਰਾ ਕੋਠਾ ਪਾਓ ਮੇਰੇ, ਨਹੀਂ ਕੋਈ ਸਾਡੀ ਪੇਸ਼ ਨਹੀਂ ਜਾਂਦੀ, ਸਾਡਾ ਕੋਈ ਹੱਲ ਨਹੀਂ ਹੈਗਾ।
ਕੀ ਕੰਮ ਕਰਦੇ ਵੈਸੇ ਤੁਸੀਂ?
ਮੈਂ ਦਿਹਾੜੀ ਦੱਪੇ ਦਾ ਕਰਦੇ ਹਾਂ, ਦਿਹਾੜੀ ਦੱਪਾ ਨਹੀਂ ਹੁੰਦਾ ਹੁਣ।
ਤੁਸੀਂ ਇਹ ਲੰਗਾ ਕੇ ਤੁਰਦੇ ਜੀ, ਕੀ ਸੱਟ ਲੱਗੀ ਕੋਈ ਵਗੈਰਾ?
ਨਹੀਂ, ਸੱਟ ਮੇਰੇ ਲੱਕ 'ਚ ਪ੍ਰੋਬਲਮ ਜ਼ਿਆਦੀ, ਬਹੁਤ ਜ਼ਿਆਦੀ ਆ ਲੱਕ 'ਚ, ਇਹਦੇ ਝੋਕਣਿਆਂ 'ਚ ਨਹੀਂ ਤੁਰਿਆ ਜਾਂਦਾ, ਕੰਮ ਨਹੀਂ ਹੁੰਦਾ ਕੋਈ।